ਤੁਸੀਂ ਦੇਖ ਰਹੇ ਹੋ ਚੈਨਲ ਦਾ AK News. ਅੱਜ ਅਸੀਂ ਪਹੁੰਚੇ ਹਾਂ ਬਟਾਲੇ ਦੇ ਨਜ਼ਦੀਕੀ ਪਿੰਡ ਮਲਕਪੁਰ, ਜਿੱਥੇ ਅੱਜ ਕਮਿਊਨਿਟੀ ਹੈਲਥ ਅਫਸਰਾਂ ਵੱਲੋਂ ਅ, ਪਿੰਡ ਵਿੱਚ ਲੋਕਾਂ ਨੂੰ ਬੀਪੀ ਕੰਟਰੋਲ ਕਰਨ ਦੇ ਤਰੀਕੇ ਅਤੇ ਪਰਹੇਜ਼ ਆਦਿ ਤੋਂ ਜਾਣੂ ਕਰਵਾਇਆ ਗਿਆ ਹੈ ਅਤੇ ਪੂਰੇ ਪਿੰਡ ਵਿੱਚ ਸਾਈਕਲ ਰੈਲੀ ਕੱਢ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਸਾਡੇ ਨਾਲ ਜੁੜੇ ਰਹੋ। ਤੁਹਾਡਾ ਆਪਣਾ ਚੈਨਲ ਦਾ AK News. ਪੱਤਰਕਾਰ amriksinghlongowal ਅਤੇ ਸੋਨੂ ਸਿੰਘ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ ਹੈ। ਅ, ਪਿਛਲੇ ਪੰਜ ਸਾਲ ਤੋਂ ਐਜ਼ ਏ ਕਮਿਊਨਿਟੀ ਹੈਲਥ ਅਫਸਰ ਮੈਂ ਹੈਲਥ ਵੈਲਨੈਸ ਸੈਂਟਰ ਮਲਕਪੁਰ ਵਿਖੇ ਅ, ਜਿਹੜੀਆਂ ਆਪਣੀਆਂ ਸੇਵਾ ਸੇਵਾਵਾਂ ਜਿਹੜੀਆਂ ਉਹ ਦੇ ਰਿਹਾ। ਅੱਜ ਦਾ ਜਿਹੜਾ ਦਿਨ ਹੈ, ਸਤਾਰਾਂ ਮਈ ਦਾ ਦਿਨ ਹੈ, ਇਹ ਵਰਲਡ ਹਾਈਪਰਟੈਂਸ਼ਨ ਡੇ ਹੈ। ਆਲ ਓਵਰ ਵਰਲਡ ਦੇ ਵਿੱਚ ਇਸ ਦਿਨ ਨੂੰ ਵਰਲਡ ਹਾਈਪਰਟੈਂਸ਼ਨ ਡੇ ਦੇ ਨਾਲ ਅ, ਨਾਂ ਦੇ ਨਾਲ ਜਿਹੜਾ ਆ ਮਨਾਇਆ ਜਾਂਦਾ ਹੈ। ਅੱਜ ਪੂਰੇ ਭਾਰਤ ਦੇ ਵਿੱਚ ਤੇ ਪੂਰੇ ਅ, ਜਿਹੜਾ ਵਰਲਡ ਆ, ਉਹਦੇ ਵਿੱਚ ਹਾਈਪਰਟੈਂਸ਼ਨ ਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਅ, ਕਰਨ ਦੀ ਜਿਹੜੀ ਆ ਮੁਹਿੰਮ ਜਿਹੜੀ ਆ ਉਹ ਚੱਲ ਰਹੀ ਆ। ਸੋ ਜਾਗਰੂਕ ਕਰਨ ਵਾਸਤੇ ਵੱਖ-ਵੱਖ ਤਰੀਕੇ ਜਿਹੜੇ ਆ ਦੱਸੇ ਗਏ ਆ W H O ਵੱਲੋਂ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ। ਸੋ ਉਹਨਾਂ ਵਿੱਚੋਂ ਇੱਕ ਜਿਹੜੀ ਆ ਉਹ ਸਾਈਕਲ ਰੈਲੀ ਵੀ ਦੱਸੀ ਗਈ ਆ ਕਿ ਆਪਾਂ ਰੈਲੀ ਕੱਢ ਕੇ ਸਾਈਕਲ ਦੇ ਦੋ ਚੀਜ਼ਾਂ, ਇੱਕ ਤੇ ਐਕਸਰਸਾਈਜ਼ ਦਾ ਅ, ਸੰਬੋਧਨ ਕਰਦੀ ਆ ਵੀ ਸਾਈਕਲ ਤੇ ਆਪਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ, ਦੂਜਾ ਪਿੰਡ ਦੇ ਵਿੱਚ ਉਹਦਾ ਹੋਕਾ ਦਿੱਤਾ ਜਾਂਦਾ ਆ ਵੀ ਬੀਪੀ ਦੇ ਅ, ਜਿਹੜਾ ਆ ਕੰਟਰੋਲ ਕਰਨ ਦੇ ਕੀ ਕੀ ਤਰੀਕੇ ਆ ਤੇ ਕਿੱਦਾਂ ਆਪਾਂ ਉਹਨਾਂ ਨੂੰ ਤਰੀਕੇ ਨਾਲ ਕੰਟਰੋਲ ਕਰਕੇ ਰੱਖ ਸਕਦੇ ਆ। ਦੂਜੀ ਚੀਜ਼ ਆ ਜਿਹੜੀ ਅ, ਪਿਛਲੇ ਕੁਝ ਸਮੇਂ ਤੋਂ ਨਾਨ ਕਮਿਊਨੀਕੇਬਲ ਡਿਜ਼ੀਜ਼ਾਂ ਆ, ਜਿਹਦੇ ਵਿੱਚ ਬੀਪੀ, ਸ਼ੂਗਰ, ਕੈਂਸਰ, ਸਟ੍ਰੋਕ ਆ ਗਿਆ, ਦਿਲ ਦੀਆਂ ਬਿਮਾਰੀਆਂ ਆ ਗਈਆਂ, ਜਿਹੜੀਆਂ ਬਿਮਾਰੀਆਂ ਛੂਤ ਦੀਆਂ ਨਹੀਂ ਆ, ਉਹਨਾਂ ਬਿਮਾਰੀਆਂ ਨੂੰ ਲੈ ਕੇ ਇੰਡੀਆ ਗਵਰਨਮੈਂਟ ਤੇ ਵਰਲਡ ਸਾਰਾ ਜਿਹੜਾ ਆ ਬੜਾ ਸੰਜੀਦਗੀ ਦੇ ਨਾਲ ਸੋਚ ਰਿਹਾ ਆ, ਕਿਉਂਕਿ ਅੱਜ ਕੱਲ੍ਹ ਦੀਆਂ ਜਿੰਨੀਆਂ ਮੌਤਾਂ ਹੁੰਦੀਆਂ ਉਹਦੇ ਚ ਬਹੁਤ ਸਾਰਾ ਜਿਹੜਾ ਨੰਬਰ ਆ ਉਹ ਇਹਨਾਂ ਡਿਜ਼ੀਜ਼ਸ ਕਰਕੇ ਹੁੰਦਾ ਆ। ਸੋ ਇਹਨਾਂ ਨੂੰ ਰੋਕਣ ਦੇ ਲਈ ਜਾਂ ਇਹਨਾਂ ਨੂੰ ਕਿੱਦਾਂ ਕੰਟਰੋਲ ਕਰਨਾ ਆ, ਉਹਦੇ ਵਾਸਤੇ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਦੇ ਅਗੇਂਸਟ ਜਿਹੜਾ ਅ, ਆਪਣਾ ਪ੍ਰੋਗਰਾਮ ਆ ਉਹ ਗਵਰਨਮੈਂਟ ਵੱਲੋਂ, ਇੰਡੀਆ ਗਵਰਨਮੈਂਟ ਵੱਲੋਂ ਵੀ ਚਲਾਇਆ ਜਾ ਰਿਹਾ ਆ ਤੇ ਉਹਦੇ ਆਧਾਰ ਤੇ ਅੱਜ ਜਿਹੜਾ ਆ ਵਰਲਡ ਹਾਈਪਰਟੈਂਸ਼ਨ ਡੇ ਜਿਹੜਾ ਆ ਆਪਣੇ ਮਲਕਪੁਰ ਸੈਂਟਰ ਦੇ ਵਿੱਚ ਮਨਾਇਆ ਗਿਆ। ਹਾਈਪਰਟੈਂਸ਼ਨ ਡੇ ਆ ਜਿਹੜਾ ਹੈਲਥ ਮਿਨਿਸਟਰ ਦੀ ਅਹ, ਸਾਹਿਬ ਦੀ ਜਿਹੜੀ ਆ ਪ੍ਰਪੋਜ਼ਲ ਦੇ ਹਿਸਾਬ ਦੇ ਨਾਲ, ਉਹਨਾਂ ਦੇ ਹੁਕਮਾਂ ਅਨੁਸਾਰ ਪੂਰੇ ਅਹ, ਜਿੰਨਾ ਵੀ ਹੈਲਥ ਡਿਪਾਰਟਮੈਂਟ ਆ, ਇਹ ਸਾਰਿਆਂ ਵਾਸਤੇ ਹੀ ਅਹ, ਜ਼ਰੂਰੀ ਆ ਕਿ ਇਹਨੂੰ ਲੋਕਾਂ ਨੂੰ ਜਾਗਰੂਕ ਕਰਨਾ ਆ ਤੇ ਇਸ ਚੀਜ਼ ਨੂੰ ਜਿਹੜਾ ਆ ਸੈਲੀਬ੍ਰੇਟ ਕਰਨਾ ਆ।
ਪਹਿਲੀ ਵਾਰੀ ਕੀਤਾ ਕਿ ਜਾਂ ਹਰ ਸਾਲ?
ਨਹੀਂ ਜੀ, ਹਰ ਸਾਲ ਮਨਾਇਆ ਜਾਂਦਾ। ਸਤਾਰਾਂ ਮਈ ਮਈ ਨੂੰ ਜਿਹੜਾ ਵਰਲਡ ਹਾਈਪਰਟੈਂਸ਼ਨ ਡੇ ਆ ਉਹ ਹਰ ਸਾਲ ਮਨਾਇਆ ਜਾਂਦਾ ਆ। ਪਿਛਲੇ ਸਾਲ ਵੀ ਆਪਾਂ ਅ, ਪਿੰਡ ਦੇ ਵਿੱਚ ਸਾਈਕਲ ਰੈਲੀ ਕੱਢੀ ਸੀਗੀ, ਇਸ ਸਾਲ ਵੀ ਆਪਾਂ ਸਾਈਕਲ ਰੈਲੀ ਕੱਢੀ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਹੈ।
ਪਿੰਡ ਦਾ ਨਾਮ?
ਪਿੰਡ ਦਾ ਨਾਮ ਮਲਕਪੁਰ ਹੈ ਜੀ। ਇੱਥੇ ਸਾਡਾ ਐਚ ਡਬਲਯੂ ਸੀ ਹੁਣ ਜਿਹੜਾ ਆਯੁਸ਼ਮਾਨ ਅਰੋਗਿਆ ਕੇਂਦਰ ਬਣ ਗਿਆ, ਉਹ ਚੱਲਦਾ ਆ ਤੇ ਇੱਥੇ ਹਰ ਤਰੀਕੇ ਦੀਆਂ ਬਿਮਾਰੀਆਂ ਦਾ ਜਿਹੜਾ ਆ ਮੁੱਢਲਾ ਇਲਾਜ ਕੀਤਾ ਜਾਂਦਾ ਆ, ਜ਼ਰੂਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਆ। ਪਿਛਲੇ ਲੰਬੇ ਸਮੇਂ ਤੋਂ ਆਪਾਂ ਇੱਥੇ ਕੰਮ ਕਰ ਰਹੇ ਹਾਂ ਤੇ ਹਾਈਪਰਟੈਂਸ਼ਨ ਦੇ ਬਹੁਤ ਸਾਰੇ ਮਰੀਜ਼ਾਂ ਨੂੰ ਅਰਲੀ ਡਾਇਗਨੋਸ ਕਰਕੇ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਹੈ ਤੇ ਜਿਨ੍ਹਾਂ ਨੂੰ ਅੱਗੇ ਰੈਫਰ ਕਰਨ ਦੀ ਜ਼ਰੂਰਤ ਪਈ ਹੈ, ਉਹਨਾਂ ਨੂੰ ਅਗਲੇ ਵਾਲੇ ਸੈਂਟਰਾਂ ਤੇ ਵੀ ਭੇਜਿਆ ਹੈ।
ਹਾਂਜੀ, ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ। ਮੈਂ ਸਾਬਕਾ ਮੈਂਬਰ ਪੰਚਾਇਤ ਹਾਂ ਤੇ ਸਮੁੱਚੀ ਪੰਚਾਇਤ ਵੱਲੋਂ ਮੈਂ ਇੱਥੇ ਹਾਜ਼ਰ ਹਾਂ।
ਇਹ ਹਰ ਸਾਲ ਹੀ ਜਿਹੜਾ ਉਪਰਾਲਾ ਆ ਡਾਕਟਰ ਸਾਹਿਬ ਬੜੀ ਚੰਗੀ ਤਰ੍ਹਾਂ ਕਰਦੇ ਨੇ। ਪਿੰਡ ਮਲਕਪੁਰ ਅ, ਆਪਣਾ ਡਿਸਪੈਂਸਰੀ ਦੇ ਵਿੱਚ ਨੇ ਤਾਇਨਾਤ ਨੇ ਪਿਛਲੇ ਪੰਜ ਸਾਲ ਤੋਂ, ਤੇ ਇਹ ਡਾਕਟਰ ਸਾਹਿਬ ਦਾ ਨਾਮ ਸੁਨੀਲ ਸਿੰਘ ਉਤਰਾ ਆ। ਇਹ ਇਹਨਾਂ ਦੇ ਨਾਲ ਆ ਅਸੀਂ ਪੂਰੀ ਪੰਚਾਇਤ, ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ। ਅਸੀਂ ਪੂਰੇ ਉਤਸ਼ਾਹ ਦੇ ਨਾਲ ਇਹਨਾਂ ਦੇ ਨਾਲ ਹਰ ਵੇਲੇ ਹਾਜ਼ਰ ਹਾਂ ਜੀ। ਇਹ ਇਹਨਾਂ ਨੇ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਵੀ ਇਹ ਜਿਹੜੀਆਂ ਇੰਨੀਆਂ ਬਿਮਾਰੀਆਂ ਸਾਡੀਆਂ ਫੈਲ ਰਹੀਆਂ ਨੇ, ਉਹਨਾਂ ਨੂੰ ਮਤਲਬ ਕਿ ਇੱਕ ਸਾਈਕਲ ਦੇ ਉੱਤੇ ਇੱਕ ਤੇ ਐਕਸਰਸਾਈਜ਼ ਹੋ ਜਾਂਦੀ ਹੈ, ਇੱਕ ਆਪਣੇ ਸਰੀਰ ਦੀ ਜਿਹੜੀ ਤੰਦਰੁਸਤੀ ਵਾਸਤੇ ਬਹੁਤ ਵਧੀਆ ਬੈਸਟ ਹੈ ਜੀ। ਸਾਈਕਲ ਚਲਾਉਣਾ ਚਾਹੀਦਾ ਆ ਵੈਸੇ ਤਾਂ। ਧੰਨਵਾਦ ਕਰਦਾ ਜੀ ਮੈਂ ਸਮੁੱਚੀ ਟੀਮ ਡਾਕਟਰ ਸਾਹਿਬ ਜੀ ਦਾ ਤੇ ਪਿੰਡ ਮਲਕਪੁਰ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ।